ਅੱਜ ਗੱਲ ਕਰਦੇ ਹਾਂ ਆਪਾਂ ਸੈਕਿੰਡ ਪਾਰਟ ਸਦਾਮ ਹੁਸੈਨ ਦੀ ਸਟੋਰੀ ਦਾ। ਤਾਂ ਜਦੋਂ ਵਿਆਹ ਹੋ ਜਾਂਦਾ ਤਾਂ ਦੋ ਮੁੰਡੇ ਹੁੰਦੇ ਆ ਇਹਦੇ, ਇੱਕ ਤੇ ਤਿੰਨ ਕੁੜੀਆਂ ਹੁੰਦੀਆਂ, ਜਿਹੜੇ ਮੁੰਡੇ ਕੇ ਬਾਅਦ ਚ ਮਰਵਾ ਦਿੱਤੇ ਜਾਂਦੇ ਆ ਅਮਰੀਕਾ ਵੱਲੋਂ, ਹਨਾ। ਤਾਂ ਨਾ ਇਹਦੇ ਤੇ ਫਿਰ ਕੀ ਹੁੰਦਾ, ਹੌਲੀ ਹੌਲੀ ਅਮਰੀਕਾ ਨਜ਼ਰ ਰੱਖਣ ਲੱਗ ਜਾਂਦਾ ਵੀ ਇਹ ਬੰਦਾ ਕਰਦਾ ਕੀ ਹੈ। ਤਾਂ ਰਾਸ਼ਟਰਪਤੀ ਜਿਹੜਾ ਹੁੰਦਾ ਆ, ਇਹਦਾ ਯਾਰ ਦੋਸਤ ਬਣਦਾ ਉੱਥੇ, ਹਨਾ। ਤੇ ਮੁੜ ਕੇ ਸਾਰਾ ਕੁਝ ਇਹ ਆਪਦੇ ਅੰਡਰ ਦੇ ਵਿੱਚ ਕਰਦੇ ਆ, ਯਾਨੀ ਕਿ ਦੇਸ਼ ਤੋਂ ਬਾਹਰ ਨਾ ਕੋਈ ਚੀਜ਼ ਜਾਵੇ, ਸਾਰਾ ਕੁਝ ਸਾਡੇ ਅੰਡਰ ਦੇ ਵਿੱਚ ਹੋਵੇ, ਸਾਰਾ ਕੁਝ ਅਸੀਂ ਕਰੀਏ। ਤੇ ਇਸ ਬੰਦੇ ਨੇ ਇੱਕ ਗੱਲ ਹੋਰ ਕਹੀ ਸੀ ਕਿ ਹਾਂ ਵੀ ਜਿੰਨਾ ਟਾਈਮ ਮੈਂ ਜਿਉਂਦਾ ਓਨਾ ਟਾਈਮ ਆਪਾਂ ਦਬ ਕੇ ਨਹੀਂ ਰਹਿੰਦੇ, ਆਪਾਂ ਇਹਨਾਂ ਦੇ ਉੱਤੇ ਚੜ੍ਹ ਕੇ ਰਵਾਂਗੇ, ਵੀ ਕਿਸੇ ਲੱਲੀ ਛੱਲੀ ਦੀ ਔਕਾਤ ਨਹੀਂ ਵੀ ਆਪਣੇ ਦੇਸ਼ ਦੇ ਵਿੱਚ ਆ ਕੇ ਆਪਾਂ ਨੂੰ ਗੁਲਾਮ ਬਣਾ ਲੈਣ। ਤੇ ਜਿੱਦੇ ਮੈਂ ਉੱਠ ਗਿਆ, ਹਾਂ ਤੁਸੀਂ ਉੱਤੇ ਗੁਲਾਮ ਬਣ ਜਾਓਗੇ। ਤੇ ਹੋਇਆ ਵੀ ਐਂ। ਤੇ ਹੁੰਦਾ ਕੀ ਹੈ, ਬਾਅਦ ਚ ਜਿਹੜਾ ਰਾਸ਼ਟਰਪਤੀ ਬਣਦਾ ਹੈ, ਅਹਿਮਦ ਅਲ ਹੁੰਦਾ ਹੈ ਉਹਦਾ ਨਾਂ, ਇਹਦਾ ਦੋਸਤ ਹੁੰਦਾ ਹੈ। ਤੇ ਉਹ ਕੁਛ ਟਾਈਮ ਬਾਅਦ ਚ ਬਿਮਾਰ ਹੋ ਜਾਂਦਾ ਹੈ, ਕਾਫੀ ਜ਼ਿਆਦਾ ਬਿਮਾਰ ਹੋ ਜਾਂਦਾ ਹੈ। ਤੇ ਫਿਰ ਲੋਕੀ ਕਹਿੰਦੇ ਵੀ ਚਲੋ ਇਹ ਬਿਮਾਰ ਹੋ ਗਿਆ ਤੇ ਆਪਣੇ ਹੁਸੈਨ ਨੂੰ ਆਪਾਂ ਆਪਦਾ ਰਾਸ਼ਟਰਪਤੀ ਬਣਾ ਦਿੰਦੇ ਹਾਂ। ਤੇ ਜਦੋਂ ਕੰਮ ਹੁਸੈਨ ਦੇ ਕੋਲੇ ਆ ਗਿਆ ਤਾਂ ਬਈ ਹੁਸੈਨ ਨੇ ਕੰਮ ਆਰ ਪਾਰ ਹੀ ਕਰਨਾ ਸੀ, ਤਾਂ ਸਾਰਾ ਕੰਮ ਇਹਨੇ ਆਪਦੇ ਅੰਡਰ ਦੇ ਵਿੱਚ ਲੈਣਾ ਸੀ। ਤੇਲ ਦੇ ਕੂਏ ਸੀ ਜਾਂ ਜੋ ਕੁਛ ਵੀ ਸੀ, ਸਭ ਕੁਛ ਆਪਦੇ ਅੰਡਰ ਦੇ ਵਿੱਚ ਲੈਣ ਵਾਸਤੇ ਇਹਨੇ ਵਿਚਾਰੇ ਨੇ ਬਹੁਤ ਕੁਛ ਕੀਤਾ ਤੇ ਲੈ ਵੀ ਡਿੱਗਿਆ ਸੀ ਕਿਸੇ ਹੱਦ ਤਾਈਂ। ਤੇ ਫੇਰ ਕੀ ਹੁੰਦਾ ਹੈ, ਅਚਾਨਕ ਅਮਰੀਕਾ ਆਪਦਾ ਦੂਤ ਭੇਜਦਾ, ਕੁੜੀ ਭੇਜਦਾ ਉਧਰੋਂ ਜਿਹੜੀ ਦੂਤ ਹੁੰਦੀ ਹੈ। ਤੇ ਉਹ ਦੂਤ ਆ ਕੇ ਇਹਨੂੰ ਉਂਗਲਾਂ ਲਾਉਂਦੀ ਹੈ ਵੀ ਕੁਵੈਤ ਦੇ ਵਿੱਚ ਐਂ ਕਰਕੇ ਆਹ ਗੱਲ ਹੈ ਤੇ ਵਾਹ ਗੱਲ ਹੈ, ਕੁਵੈਤ ਵਾਲੇ ਤੇਰੇ ਬਾਰੇ ਮਾੜਾ ਚੰਗਾ ਬੋਲਦੇ ਆ, ਤੇਰੇ ਦੇਸ਼ ਦੀਆਂ ਕੁੜੀਆਂ ਦੇ ਬਾਰੇ ਬੋਲਦੇ ਆ ਵੀ ਤੂੰ ਤੇਰੇ ਦੇਸ਼ ਦੀਆਂ ਕੁੜੀਆਂ ਸੋਹਣੀਆਂ, ਤੂੰ ਸਾਡੇ ਕੋਲੇ ਭੇਜ। ਤੇ ਇਹ ਬਿਨਾਂ ਸੋਚੇ ਸਮਝੇ ਉਹਦੇ ਤੇ ਕੁਵੈਤ ਤੇ ਅਟੈਕ ਕਰ ਦਿੰਦਾ। ਤੇ ਜਦੋਂ ਅਟੈਕ ਕਰਦਾ ਤਾਂ 9/11 ਦਾ ਜਿਹੜਾ ਹਮਲਾ ਹੁੰਦਾ ਉਹ ਵੀ ਅਮਰੀਕਾ ਇਸ ਤੇ ਪਾ ਦਿੰਦਾ, ਇਸ ਤੇ ਦਬਾਅ ਬਣਾ ਲੈਂਦੇ ਆ ਵੀ ਤੂੰ ਅਟੈਕ ਕੀਤਾ ਕੁਵੈਤ ਤੇ, ਕੱਲ੍ਹ ਨੂੰ ਸਾਡੇ ਤੇ ਵੀ ਹਮਲਾ ਕਰੇਗਾ ਜਾਂ ਹੋਰ ਦੇਸ਼ਾਂ ਤੇ ਵੀ ਹਮਲਾ ਕਰੇਗਾ। ਤਾਂ ਐਂ ਕਰਦਾ ਕਰਦਾ ਅਮਰੀਕਾ ਕੀ ਕਰਦਾ, 30 ਦੇਸ਼ ਹੁੰਦੇ ਆ ਜਿਹੜੇ, 30 ਦੇਸ਼ਾਂ ਨੂੰ ਇਹਦੇ ਖਿਲਾਫ ਭੜਕਾ ਦਿੰਦਾ। ਤੇ 30 ਦੇਸ਼ ਮਿਲ ਕੇ ਫਿਰ ਇਹਦੇ ਜਿਹੜੇ ਸੈਨਿਆ ਟਿਕਾਣੇ ਜਾਂ ਹੋਰ ਸੈਨਾ ਟਿਕਾਣੇ ਦੇ ਹੁੰਦੇ ਆ ਜਾਂ ਕੋਈ ਵੀ ਟਿਕਾਣੇ ਹੁੰਦੇ ਆ, ਉਹਨਾਂ ਤੇ ਜਾ ਕੇ ਨਜ਼ਰ ਆਪਦੀ ਰੱਖਦਾ ਤੇ ਇੱਕ ਇੱਕ ਕਰਕੇ ਸਾਰਿਆਂ ਤੇ ਕਬਜ਼ਾ ਕਰ ਲੈਂਦਾ, ਕਿਉਂਕਿ 30 ਦੇਸ਼ ਤੇ ਇਕੱਲਾ ਬੰਦਾ, ਹਨਾ। ਤੇ ਭਟਕਾਇਆ ਜਾਂਦਾ ਇਹਨੂੰ, ਮਤਲਬ ਵੀ ਆਪਦੇ ਮਨਸੂਬੇ ਤੋਂ। ਤੇ ਕੀਤਾ ਆਪਦੇ ਦੇਸ਼ ਵਾਸਤੇ ਸੀ, ਇਹਨੇ ਸਟੈਂਡ ਲੈ ਕੇ ਖੜਾ ਸੀ ਤਾਂ ਆਪਦੇ ਦੇਸ਼ ਦਾ ਸਟੈਂਡ ਲਿਆ ਸੀ ਇਹਨੇ। ਐ ਨਹੀਂ ਵੀ ਲੱਲੀ ਛੱਲੀ ਨੂੰ ਜਾ ਕੇ ਮੱਥਾ ਟੇਕਿਆ ਹੋਊਗਾ। ਅਮਰੀਕਾ ਨੂੰ ਵੀ ਖੰਘਣ ਨਹੀਂ ਦਿੱਤਾ ਸੀਗਾ। ਤੇ ਅਮਰੀਕਾ ਨੇ ਚਾਲ ਹੀ ਚੱਲੀ ਸੀ ਵੀ ਹਾਂ ਤੈਨੂੰ ਮਾਰਨੇ ਤੇ ਕਿਵੇਂ ਨਾ ਕਿਵੇਂ ਮਾਰਾਂਗੇ ਅਸੀਂ। ਤੇ ਉਹ ਤੋਂ ਬਾਅਦ ਚ ਕੀ ਹੁੰਦਾ ਬਈ, ਇਹ ਜਦੋਂ ਆਸੇ ਪਾਸੋਂ ਘਿਰ ਜਾਂਦਾ 30 ਦੇਸ਼ਾਂ ਤੋਂ, ਸੈਨਾ ਆ ਜਾਂਦੀ ਹੈ, ਪਿੰਡ ਜਾ ਵੜਦਾ ਆਪਦੇ, ਜਿੱਥੇ ਇਹ ਜੰਮਿਆ ਹੁੰਦਾ, ਉਸੇ ਪਿੰਡ ਜਾ ਕੇ ਇੱਕ ਬੰਪਰ ਹੁੰਦਾ ਥੱਲੇ ਵਾਹਵਾ ਡੂੰਘਾ ਬਣਾਇਆ, ਤੇ ਉਹਦੇ ਵਿੱਚ ਜਾ ਕੇ ਰਹਿਣ ਲੱਗ ਜਾਂਦਾ। ਤੇ ਉਹਦੇ ਵਿੱਚ ਜਾ ਕੇ ਰਹਿਣ ਲੱਗ ਜਾਂਦਾ ਤੇ ਕਾਫੀ ਟਾਈਮ ਨਹੀਂ ਮਿਲਦਾ ਗਾ, ਤਾਂ 2003 ਦੇ ਵਿੱਚ ਆਖਰ ਦੇ ਵਿੱਚ ਜਦੋਂ ਮਿਲ ਜਾਂਦਾ ਹੈ ਤਾਂ ਅਮਰੀਕਾ ਕਹਿੰਦਾ ਵੀ ਇਹਦੀ ਲਾਸ਼ ਵੀ ਨਾ ਰੱਖੋ, ਕਹਿੰਦਾ ਵੀ ਇਹਦੀ ਲਾਸ਼ ਵੀ ਸਿੱਟੋ ਤੁਸੀਂ ਸਮੁੰਦਰ ਦੇ ਵਿੱਚ ਤੇ ਕਫਨ ਵੀ ਨਾ ਪਾਓ। ਉਹ ਕਹਿੰਦਾ ਮੈਨੂੰ ਗਮ ਹੀ ਕੋਈ ਨਹੀਂ ਗਾ। ਜਦੋਂ ਇਹਨੂੰ ਫਾਂਸੀ ਦਿੱਤੀ ਜਾਂਦੀ ਹੈ ਨਾ, ਕਹਿੰਦਾ ਮੈਨੂੰ ਪਤਾ ਹੈ ਵੀ ਮੈਂ ਜਿਹੜਾ ਕੁਝ ਕੀਤਾ ਹੈ, ਮੈਂ ਕਾਹਦੇ ਵਾਸਤੇ ਕੀਤਾ ਹੈ, ਕਿਵੇਂ ਕੀਤਾ ਹੈ, ਕਾਹਦੇ ਲਈ ਕੀਤਾ ਹੈ। ਤੇ ਤੁਸੀਂ ਬੰਦੇ ਦੀ ਇੰਨੀ ਕੁ ਤਾਂ ਸਮਝ ਗਏ ਹੋਣੇ ਆ ਵੀ ਕਿੰਨੀ ਕੁ ਅਣਖੀ ਬੰਦਾ ਸੀਗਾ ਵੀ ਆਪ ਦਾ ਦੇਸ਼ ਨਹੀਂ ਝੁਕਣ ਦਿੱਤਾ ਜਿੰਨਾ ਟਾਈਮ ਆਪ ਜਿਉਂਦਾ ਸੀਗਾ। ਇਹ ਕੋਈ ਤਾਨਾਸ਼ਾਹ ਨਹੀਂ ਸੀਗਾ ਜਾਂ ਕਹਿ ਦਈਏ ਵੀ ਤਾਨਾਸ਼ਾਹ ਸੀਗਾ, ਦੇਸ਼ ਤੋਂ ਖਿਲਾਫ ਚੱਲਦਾ ਸੀ ਜਾਂ ਦੇਸ਼ ਦੇ ਲੋਕਾਂ ਦੀ ਮਦਦ ਨਹੀਂ ਕਰਦਾ ਸੀ, ਆਪਦੇ ਲੋਕਾਂ ਦੇ ਲਈ ਸਟੈਂਡ ਲੈ ਕੇ ਖੜਾ ਸੀਗਾ ਇਹ ਬੰਦਾ ਸਦਾਮ ਹੁਸੈਨ। ਤੇ ਇਹੋ ਜਿਹਾ ਇਹ ਬੰਦਾ ਸੀਗਾ, ਜੋ ਕਹਿਤਾ ਸੋ ਕਹਿਤਾ। ਤੇ ਇਹਨੇ ਕੁਰਾਨ ਲਿਖੀ ਸੀਗੀ ਆਪਦੇ ਖੂਨ ਦੇ ਨਾਲ, 25 ਲੀਟਰ ਖੂਨ ਦੇ ਨਾਲ ਕੁਰਾਨ ਲਿਖਤੀ ਸੀ। ਤੇ ਬੰਦੇ 'ਚ ਦਮ ਸੀਗਾ ਤੇ ਐਂ ਕਰਕੇ ਫਿਰ ਅਮਰੀਕਾ ਇਹਨੂੰ ਮਰਵਾ ਦਿੰਦਾ ਹੈ। ਤੇ ਉਹ ਤੋਂ ਬਾਅਦ 'ਚ ਈਰਾਨ ਦਾ ਤੇ ਇਰਾਕ ਦਾ ਹਾਲ ਤੁਹਾਨੂੰ ਪਤਾ ਹੀ ਹੈ ਵੀ ਇਸ ਟਾਈਮ ਵੀ ਕੀ ਹਾਲ ਹੈ, ਹਨਾ, ਉੱਥੇ। ਤੇ ਪਰ ਜਿੰਨਾ ਟਾਈਮ ਇਹ ਰਿਹਾ, ਮਾਂ ਦੇ ਸ਼ੇਰ ਝੁਕਿਆ ਇਹ ਨਹੀਂ ਗਾ। ਤੇ ਅਮਰੀਕਾ ਵਾਲਿਆਂ ਨੇ ਝੂਠੇ ਮੁਕੱਦਮੇ ਪਾ ਕੇ, ਝੂਠੀਆਂ ਫਿਰੌਤੀਆਂ ਇਹਦੇ ਸਿਰ ਲਾ ਕੇ, 9/2, 9/11 ਦੇ ਜਿਹੜੇ ਹਮਲੇ ਕੀਤੇ ਗਏ, ਹਨਾ, ਉਹਨਾਂ ਦਾ ਵੀ ਇਹਦੇ ਤੇ ਸਾਰਾ ਕੁਛ ਪਾਤਾ ਸੀ ਵੀ ਤੂੰ ਕਰਵਾਇਆ ਜਾਂ ਕਿਵੇਂ ਵੀ ਹੈ, ਤੇ ਦੇਸ਼ ਭਟਕਾ ਕੇ ਫਿਰ ਜਾ ਕੇ ਇਹਨੂੰ ਮਰਵਾਇਆ ਸੀਗਾ। ਧੰਨਵਾਦ।